ਕੀ ਤੁਸੀਂ ਪਰੇਸ਼ਾਨ ਹੋ ਬਾਰ-ਬਾਰ ਪਿਸ਼ਾਬ ਆਉਣ ਤੋਂ? ਪਿਸ਼ਾਬ ਜਦੋਂ ਤੁਹਾਨੂੰ ਆਂਦਾ ਵੈ, ਟੁੱਕੇ ਟੁੱਕੇ ਆਂਦਾ ਵੈ, ਤੁਹਾਡੀ ਉਮਰ 60 ਸਾਲ ਤੋਂ ਉੱਪਰ ਹੈ, ਤਾਂ ਹੋ ਸਕਦਾ ਵੈ ਕਿ ਤੁਹਾਨੂੰ ਪ੍ਰੋਸਟੇਟ ਜਾਂ ਜਿਹਨੂੰ ਅਸੀਂ ਪੰਜਾਬੀ 'ਚ ਗਦੂਦ ਬੋਲਦੇ ਹਾਂ, ਉਹਦੀ ਸ਼ਿਕਾਇਤ ਹੋ ਗਈ ਹੋਵੇ, ਕਿਉਂਕਿ 60 ਸਾਲ ਤੋਂ ਬਾਅਦ ਦੀ ਉਮਰ ਦੇ ਵਿੱਚ ਗਦੂਦਾਂ ਦਾ ਵਧਣਾ ਇੱਕ ਬੜੀ ਹੀ ਨਾਰਮਲ ਜੀ ਗੱਲ ਮੰਨੀ ਜਾਂਦੀ ਹੈ। ਜਿਵੇਂ ਇਸਤਰੀਆਂ ਦੇ ਵਿੱਚ ਮਹੀਨਾ ਆਣਾ ਬੰਦ ਹੁੰਦਾ ਵੈ, ਉਦਾਂ ਹੀ ਆਦਮੀਆਂ ਦੇ ਵਿੱਚ ਗਦੂਦਾਂ ਦਾ ਵਧਣਾ ਇੱਕ ਨਾਰਮਲ ਜੀ ਗੱਲ ਹੈ। ਬਟ ਜਿੰਨਾ ਆਦਮੀਆਂ ਦਾ ਗਦੂਦ ਜ਼ਿਆਦਾ ਵੱਧ ਜਾਂਦੇ ਆ, ਫੁੱਲ ਜਾਂਦੇ ਆ, ਵੱਡੇ ਹੋ ਜਾਂਦੇ ਆ, ਹੈਵੀ ਹੋ ਜਾਂਦੇ ਆ, ਉਹਨਾਂ ਨੂੰ ਕੁਝ ਸਿੰਪਟਮ ਆਣੇ ਸ਼ੁਰੂ ਹੋ ਜਾਂਦੇ ਆ, ਜਿਹੜੇ ਕਿ ਅਸੀਂ ਇਸ ਵੀਡੀਓ ਰਾਹੀਂ ਅੱਜ ਡਿਸਕਸ ਕਰਾਂਗੇ। ਮੈਂ Dr. Yogesh Bansal, MD, PhD, Ayurvedic consultant, ਅੱਜ ਤੁਹਾਡੇ ਨਾਲ ਗੱਲ ਕਰੂੰਗਾ ਗਦੂਦਾਂ ਦੀ ਬਿਮਾਰੀ ਬਾਰੇ, ਜਿਹਨੂੰ ਅਸੀਂ ਮੈਡੀਕਲ ਲੈਂਗੁਏਜ ਦੇ ਵਿੱਚ BPH ਬੋਲਦੇ ਹਾਂ, ਜਿਹਨੂੰ ਅਸੀਂ ਬਿਨਾਈਨ ਪ੍ਰੋਸਟੇਟ ਹਾਈਪਰਪਲੇਜ਼ੀਆ ਬੋਲਿਆ ਜਾਂਦਾ, ਜਿਹਦੇ ਵਿੱਚ ਗਦੂਦਾਂ ਦਾ ਸਾਈਜ਼ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਹੈ। ਅਗਰ ਤੁਹਾਡੀ ਉਮਰ 60 ਸਾਲ ਤੋਂ ਜ਼ਿਆਦਾ ਹੈ ਔਰ ਤੁਹਾਨੂੰ ਪਿਸ਼ਾਬ ਦੀ ਕੋਈ ਵੀ ਦਿੱਕਤ ਮਹਿਸੂਸ ਹੋ ਰਹੀ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਬਹੁਤ ਜ਼ਰੂਰੀ ਜਿਹੜੀ ਇਨਫੋਰਮੇਸ਼ਨ ਮੈਂ ਦੇਣ ਜਾ ਰਿਹਾ, ਉਹਨੂੰ ਨੋਟ ਕਰਨਾ ਵਾ। ਉਸ ਇਨਫੋਰਮੇਸ਼ਨ ਦਾ ਨਾਮ ਹੈ, ਮੈਂ ਤੁਹਾਨੂੰ ਇੱਕ ਟੈਸਟ ਦੱਸਣ ਲੱਗਿਆ ਜਿਹਨੂੰ ਅਸੀਂ ਕਹਿੰਦੇ ਹਾਂ PSA, prostate specific antigen. ਆਦਮੀਆਂ ਦੇ ਵਿੱਚ ਹੋਣ ਵਾਲੇ ਕੈਂਸਰ ਦਾ ਇੱਕ ਬਹੁਤ ਵੱਡਾ ਕਾਰਨ ਹੈ ਗਦੂਦਾਂ ਦਾ ਕੈਂਸਰ। ਅਗਰ ਤੁਹਾਡੀ ਉਮਰ 60 ਤੋਂ ਜ਼ਿਆਦਾ ਹੈ, ਤੁਹਾਨੂੰ ਡ੍ਰਿਬਲਿੰਗ ਆਫ ਯੂਰਿਨ ਹੁੰਦੀ ਹੈ, ਮਤਲਬ ਟੁੱਕੇ ਟੁੱਕੇ ਪਿਸ਼ਾਬ ਆਉਂਦਾ ਹੈ, ਰਾਤ ਨੂੰ 3, 4, 5 ਵਾਰੀ ਪਿਸ਼ਾਬ ਕਰਨ ਉੱਠਣਾ ਪੈਂਦਾ ਹੈ, ਔਰ ਜਦੋਂ ਤੁਸੀਂ ਯੂਰਿਨ ਪਾਸ ਕਰਕੇ ਆ ਜਾਂਦੇ ਹੋ, ਉਸ ਤੋਂ ਬਾਅਦ ਵੀ ਇਦਾਂ ਲੱਗਦਾ ਹੈ ਕਿ ਪੇਟ ਦੇ ਅੰਦਰ ਤੁਹਾਡੇ ਪਿਸ਼ਾਬ ਵਾਲੀ ਥੈਲੀ ਪੂਰੀ ਤਰੀਕੇ ਨਾਲ ਖਾਲੀ ਨਹੀਂ ਹੋਈ ਹੈ, ਤਾਂ ਤੁਹਾਨੂੰ ਗਦੂਦਾਂ ਦੀ ਸਮੱਸਿਆ ਹੋ ਸਕਦੀ ਹੈ। ਇਹ ਸਮੱਸਿਆ ਕੈਂਸਰ ਦੇ ਵਿੱਚ ਕਨਵਰਟ ਨਾ ਹੋ ਜਾਵੇ, ਇਸ ਵਾਸਤੇ ਤੁਸੀਂ ਸਭ ਤੋਂ ਪਹਿਲਾਂ ਆਪਣਾ ਇੱਕ ਟੈਸਟ ਕਰਵਾਉਣਾ ਹੈ, ਜਿਹੜਾ ਮੈਂ ਦੱਸਿਆ, ਜਿਹਨੂੰ ਅਸੀਂ PSA ਬੋਲਦੇ ਹਾਂ। ਕਿਸੇ ਵੀ ਲੈਬੋਰਟਰੀ ਦੇ ਵਿੱਚ ਜਾ ਕੇ ਤੁਸੀਂ ਟੈਸਟ ਕਰਵਾ ਲੈਣਾ ਹੈ ਔਰ ਆਪਣੀ ਅਲਟਰਾਸਾਊਂਡ 2 ਸਾਲਾਂ ਦੇ ਵਿੱਚ ਜਾਂ ਫਿਰ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਕਰਵਾਉਣੀ ਹੈ। ਹੁਣ ਜਿਹੜੇ ਲੋਕੀ ਇਸ ਪ੍ਰੋਬਲਮ ਦੇ ਨਾਲ ਜੂਝ ਰਹੇ ਆ, ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਕਿ ਇਹ ਕੋਈ ਪ੍ਰੋਬਲਮ ਨਹੀਂ ਹੈ, ਇਹ ਇੱਕ ਨਿਯਤੀ ਹੈ ਹਰ ਇਨਸਾਨ ਦਾ। ਜਿਹਦੀ ਉਮਰ 60 ਸਾਲ ਤੋਂ ਉੱਪਰ ਹੈ, 55 ਸਾਲ ਤੋਂ ਉੱਪਰ ਹੈ, 60 65 ਸਾਲ ਤੋਂ ਉੱਪਰ ਹੈ, ਉਹਨੂੰ ਇਹ ਦਿੱਕਤ ਆਂਦੀ ਹੈ। ਤੁਸੀਂ ਅੱਜ ਆਪਣੇ 10 ਦੋਸਤਾਂ ਨਾਲ ਫੋਨ ਤੇ ਗੱਲ ਕਰੋ, ਆਪਣੀ ਪ੍ਰੋਬਲਮ ਆਪਸ ਵਿੱਚ ਡਿਸਕਸ ਕਰੋ, ਤੁਸੀਂ ਫਾਈਂਡ ਆਊਟ ਕਰੋਗੇ 10 ਵਿੱਚੋਂ 8 ਬੰਦੇ ਇਸ ਪ੍ਰੋਬਲਮ ਨੂੰ ਜੂਝ ਰਹੇ ਆ। ਕਈ ਜ਼ਿਆਦਾ ਜੂਝ ਰਹੇ ਆ, ਕੁਝ ਘੱਟ ਜੂਝ ਰਹੇ ਆ। ਪ੍ਰੋਸਟੇਟ ਗ੍ਰੇਡ 1, ਗ੍ਰੇਡ 2, ਗ੍ਰੇਡ 3 ਹੁੰਦਾ ਵਾ। ਅਗਰ ਗ੍ਰੇਡ 3 ਤੋਂ ਉੱਪਰ ਹੈਗਾ ਵਾ, ਤਾਂ ਕਈ ਵਾਰੀ ਆਪਰੇਸ਼ਨ ਕਰਾਉਣਾ ਪੈਂਦਾ। ਅਗਰ ਤੁਸੀਂ ਪ੍ਰੋਸਟੇਟ 1, ਪ੍ਰੋਸਟੇਟ 2 ਜਾਂ ਪ੍ਰੋਸਟੇਟ ਗ੍ਰੇਡ 3 ਤੋਂ ਜੂਝ ਰਹੇ ਹੋ ਔਰ ਆਪਰੇਸ਼ਨ ਨਹੀਂ ਕਰਵਾਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਅੱਜ ਇੱਕ ਦਵਾਈ ਦੱਸਣ ਲੱਗਿਆ। ਚੰਗੇ ਤਰੀਕੇ ਨਾਲ ਉਹਨੂੰ ਸਮਝ ਲਓ, ਯੂਜ਼ ਕਿਵੇਂ ਕਰਨੀ ਹੈ ਪਤਾ ਲਗਾ ਲਓ, ਕੀ ਪਰਹੇਜ਼ ਰੱਖਣਾ ਹੈ ਉਹ ਸਮਝ ਲਓ, ਤੁਹਾਨੂੰ ਹੋ ਸਕਦਾ ਆਪਰੇਸ਼ਨ ਨਾ ਕਰਵਾਉਣਾ ਪੜੇ। ਪਰ ਸਭ ਤੋਂ ਪਹਿਲਾਂ ਉਹ ਟੈਸਟ ਜ਼ਰੂਰ ਕਰਾ ਲੈਣਾ। ਅਗਰ ਉਹ ਟੈਸਟ ਨੈਗੇਟਿਵ ਹੈ ਤਾਂ ਹੀ ਇਹ ਦਵਾਈ ਸ਼ੁਰੂ ਕਰਨੀ ਹੈ, ਨਹੀਂ ਤਾਂ ਨਹੀਂ ਸ਼ੁਰੂ ਕਰਨੀ। ਇਸ ਦਵਾਈ ਦਾ ਨਾਮ ਹੈ ਪ੍ਰੋਸਟ ਟੀ ਫੋਰਟ। ਇਹਦਾ ਇੱਕ ਕੈਪਸੂਲ ਸਵੇਰੇ, ਇੱਕ ਕੈਪਸੂਲ ਸ਼ਾਮ ਨੂੰ ਲੈਣਾ ਵਾ। ਇਹਦੀ ਖਾਸੀਅਤ ਇਹ ਹੈ ਕਿ ਇਹਦੇ ਅੰਦਰ ਉਹ ਸਾਰੀ ਜੜੀ ਬੂਟੀਆਂ ਵੈ ਜਿਹੜੀ ਪ੍ਰੋਸਟੇਟ ਦੇ ਸਾਈਜ਼ ਨੂੰ ਵਧਣ ਤੋਂ ਰੋਕਦੀ ਹੈ। ਐਲੋਪੈਥੀ ਦੇ ਅੰਦਰ ਅਸੀਂ ਬੋਲਦੇ ਹਾਂ ਕਿ 5 ਅਲਫਾ ਰਿਡਕਟੇਜ਼ ਇਨਹਿਬਿਟਰ ਇਹ ਦਵਾਈ ਹੁੰਦੀ ਹੈ ਜਿਹੜੀ ਕਿ ਪ੍ਰੋਸਟੇਟ ਦੇ ਸਾਈਜ਼ ਨੂੰ ਸ਼ਰਿੰਕ ਕਰ ਦਿੰਦੀ ਹੈ।
ਉਸੇ ਤਰੀਕੇ ਦੇ ਨਾਲ ਇਹ ਵੈਸੋਡਾਇਲਾਟੇਸ਼ਨ ਕਰਕੇ ਪ੍ਰੋਸਟੇਟ ਦੇ ਸਾਈਜ਼ ਨੂੰ ਰੋਕਦੀ ਹੈ, ਵਧਣ ਤੋਂ ਰੋਕਦੀ ਹੈ, ਇਨਫਲੇਮੇਸ਼ਨ ਘਟਾਉਂਦੀ ਹੈ ਔਰ ਜਿਹੜਾ ਡ੍ਰਿਬਲਿੰਗ ਆਫ ਯੂਰਿਨ, ਬਾਰ-ਬਾਰ ਯੂਰਿਨ ਆ ਰਿਹਾ ਸੀ, ਰਾਤ ਨੂੰ ਸੌਣ ਨਹੀਂ ਦੇ ਰਿਹਾ ਸੀ, ਨੀਂਦ ਖਰਾਬ ਕਰ ਰਿਹਾ ਸੀ, ਉਹਨੂੰ ਠੀਕ ਕਰਦੀ ਹੈ। ਇਸ ਕੈਪਸੂਲ ਦੀ ਖਾਸੀਅਤ ਇਹ ਹੈ ਕਿ ਇਹਦੇ ਅੰਦਰ ਉਹ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਜੋ ਤੁਹਾਡੀ ਬਾਡੀ ਦੀ ਰਿਕੁਆਇਰਮੈਂਟ ਹੈ। ਦੇਖਿਆ ਇਹ ਜਾਂਦਾ ਹੈ ਕਿ ਬਜ਼ੁਰਗਾਂ ਦੇ ਵਿੱਚ ਜਿਨ੍ਹਾਂ ਦੀ ਉਮਰ 70 ਸਾਲ ਤੋਂ ਉੱਪਰ ਹੈ, ਬਾਰ-ਬਾਰ ਯੂਰਿਨ ਦੀ ਪ੍ਰੋਬਲਮ ਦੀ ਵਜ੍ਹਾ ਨਾਲ ਉਹਨਾਂ ਨੂੰ ਪਿਸ਼ਾਬ ਵਾਲੀ ਜਗ੍ਹਾ ਤੇ ਇਨਫੈਕਸ਼ਨ ਹੋ ਜਾਂਦੀ ਹੈ, ਜਿਹਨੂੰ ਅਸੀਂ UTI ਕਹਿੰਦੇ ਆ। ਇਹ ਕੈਪਸੂਲ ਉਹਨੂੰ ਵੀ ਹੋਣ ਤੋਂ ਰੋਕਦਾ ਵਾ। ਇੱਕ ਕੈਪਸੂਲ ਸਵੇਰੇ, ਇੱਕ ਕੈਪਸੂਲ ਸ਼ਾਮ ਨੂੰ ਰੈਗੂਲਰ ਬੇਸਿਸ ਦੇ ਨਾਲ ਲੈਣ 'ਚ ਤੁਹਾਡੀ ਬਾਰ-ਬਾਰ ਆਉਣ ਦੀ ਪਿਸ਼ਾਬ ਦੀ ਸਮੱਸਿਆ ਵੀ ਠੀਕ ਹੋਣਾ ਸ਼ੁਰੂ ਹੋ ਜਾਂਦੀ ਹੈ। ਇਹਦੇ ਨਾਲ ਅਸੀਂ ਇੱਕ ਪਾਊਡਰ ਬਣਾਇਆ ਹੋਇਆ। ਇਸ ਪਾਊਡਰ ਦਾ ਨਾਮ ਵੀ ਪ੍ਰੋਸਟਟੀ ਫੋਰਟ ਪਾਊਡਰ ਹੈ। ਇਸ ਪਾਊਡਰ ਦਾ ਮੇਨ ਕੰਮ ਹੈ UTI ਨੂੰ ਹੋਣ ਤੋਂ ਰੋਕਣਾ, ਪਿਸ਼ਾਬ ਜਿਹੜਾ ਮਸਾਨਾ ਤੁਹਾਡਾ ਵੀਕ ਹੋ ਗਿਆ ਸੀ, ਉਸ ਵੀਕ ਮਸਾਨੇ ਨੂੰ ਹੋਰ ਵੀਕ ਹੋਣ ਤੋਂ ਰੋਕਣਾ ਔਰ ਜਿਹੜੀ ਪ੍ਰੋਸਟੇਟ ਦੀ ਸਮੱਸਿਆ ਤੁਹਾਡੀ ਜੀ ਦਾ ਜੰਜਾਲ ਬਣੀ ਹੋਈ ਸੀ, ਉਹਨੂੰ ਕਵਰ ਅਪ ਕਰਨਾ। ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਨੂੰ ਪ੍ਰੋਸਟੇਟ ਦੀ ਸਮੱਸਿਆ ਹੈਗੀ ਹੈ, ਇੱਕ ਵਾਰੀ ਇਹ ਕੈਪਸੂਲ ਤੇ ਪਾਊਡਰ ਇਸਤੇਮਾਲ ਕਰਕੇ ਦੇਖੋ। ਅਗਰ ਤੁਹਾਡੀ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ ਤਾਂ ਉਹਦੇ ਵਿੱਚ ਕਾਫੀ ਹੱਦ ਤੱਕ ਤੁਹਾਨੂੰ ਰਿਲੀਫ ਮਿਲੇਗਾ ਇਹਨਾਂ ਚੀਜ਼ਾਂ ਦੇ ਨਾਲ। ਪਰ ਮੈਂ ਦੁਬਾਰਾ ਤੋਂ ਉਹਨਾਂ ਨੂੰ ਬੋਲੂੰਗਾ, ਕਿਉਂਕਿ ਇਹ ਇੱਕ ਜਾਨਲੇਵਾ ਬਿਮਾਰੀ ਦੇ ਰੂਪ 'ਚ ਕਨਵਰਟ ਹੁੰਦੀ ਹੈ। ਅਗਰ ਤੁਹਾਡਾ PSA level ਵਧਿਆ ਹੋਇਆ ਹੈ ਤਾਂ ਇਹ ਟੈਸਟ ਤੁਸੀਂ ਆਪਣਾ ਹਰ 2 ਸਾਲ 'ਚ ਇੱਕ ਵਾਰੀ ਜ਼ਰੂਰ ਕਰਵਾਉਣਾ ਹੈ, ਅਗਰ ਤੁਹਾਡੀ ਉਮਰ 60 ਸਾਲ ਤੋਂ ਜ਼ਿਆਦਾ ਹੈ। ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਵੈਬਸਾਈਟ www.joeyayurveda.com ਤੇ ਜਾ ਕੇ ਵੀ ਤੁਸੀਂ ਇਹ ਆਰਡਰ ਨੂੰ ਬੁੱਕ ਕਰ ਸਕਦੇ ਹੋ।